ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Punjab History ਵਿੱਚ। ਸੋ ਦੋਸਤੋ, ਅੱਜ ਆਪਾਂ ਜਿਹੜੀ ਗੱਲਬਾਤ ਕਰਨੀ ਹੈ ਉਹ ਬੁੱਚੜਖਾਨਿਆਂ ਬਾਰੇ ਕਰਨੀ ਹੈ ਕਿ ਖਾੜਕੂਵਾਦ ਦੇ ਸਮੇਂ ਕਿਵੇਂ ਜਿਹੜੇ ਸਿੰਘਾਂ ਨੂੰ ਫੜਿਆ ਜਾਂਦਾ ਸੀ ਤੇ ਬੁੱਚੜਖਾਨਿਆਂ ਵਿੱਚ ਉਹਨਾਂ ਨਾਲ ਕੀ ਕੀ ਵਾਪਰਦਾ ਸੀ। ਇਹ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ ਇੱਕ ਵਾਰ। ਸੋ ਵੀਡੀਓ ਅੱਜ ਦੀ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਿਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ। ਦਲਜੀਤ ਸਿੰਘ ਜੀ ਦੱਸਦੇ ਨੇ, ਕਹਿੰਦੇ ਵੀ ਤਫਤੀਸ਼ੀ ਥਾਣਿਆਂ ਦਾ ਖਾੜਕੂ ਸੰਘਰਸ਼ ਨਾਲ ਗੂੜਾ ਰਿਸ਼ਤਾ ਰਿਹਾ ਹੈ। ਹਰ ਜ਼ਿਲ੍ਹੇ ਦੇ ਇਹ ਬੁੱਚੜਖਾਨੇ ਇੱਕੋ ਜਿਹੇ ਹੁੰਦੇ ਹਨ। ਬਣਤਰ ਪੱਖੋਂ, ਸੁਭਾਅ ਪੱਖੋਂ ਅਤੇ ਆਪੋ ਹਵਾ ਦੇ ਪੱਖੋਂ ਵੀ ਖਾੜਕੂ ਸੰਘਰਸ਼ ਨਾਲ ਸੰਬੰਧਿਤ ਜਿਹੜਾ ਵੀ ਸਿੰਘ ਪੰਜਾਬ ਵਿੱਚ ਫੜਿਆ ਗਿਆ, ਉਸ ਨੇ ਆਖਰ ਨੂੰ ਇੱਥੇ ਹੀ ਆਉਣਾ ਹੁੰਦਾ ਹੈ। ਇੱਥੋਂ ਹੀ ਜਲਾਲਤ ਅਤੇ ਤਸ਼ੱਦਦ ਦਾ ਸਫ਼ਰ ਸ਼ੁਰੂ ਹੁੰਦਾ ਹੈ। ਪੁੱਛਗਿੱਛ ਤੋਂ ਲੈ ਕੇ ਹਰ ਤਰ੍ਹਾਂ ਦੇ ਕਿਆਸ ਕੀਤੇ ਜਾ ਸਕਣ ਵਾਲੇ ਤਸੀਹਿਆਂ ਨਾਲ ਜਾਣ ਪਹਿਚਾਣ ਇੱਥੇ ਹੀ ਹੁੰਦੀ ਹੈ। ਬਹੁਤਿਆਂ ਲਈ ਇਹ ਉਹਨਾਂ ਦੇ ਆਖਰੀ ਮੁਕਾਮ ਬਣ ਜਾਂਦਾ ਸੀ। ਦੁਨੀਆ ਭਰ ਦੇ ਇਤਿਹਾਸ ਵਿੱਚ ਜੋ ਤਸੀਹੇ ਅਤੇ ਤਸ਼ੱਦਦ ਦਾ ਵਰਣਨ ਮਿਲਦਾ ਹੈ, ਵਿਪਰਵਾਦੀ ਕੇਂਦਰ ਸਰਕਾਰ ਨੇ ਉਹ ਸਭ ਇੱਥੋਂ ਇੱਕੋ ਥਾਂ ਤੇ ਇਕੱਠਾ ਕਰ ਲਿਆ ਸੀ। ਇੱਥੇ ਮੁਲਾਜ਼ਮ ਅਤੇ ਅਫਸਰ ਵੀ ਇੱਕੋ ਕਿਸਮ ਦੇ ਹੁੰਦੇ ਹਨ, ਜਿਹੜਾ ਕਿਸੇ ਹੋਰ ਥਾਣੇ ਵਿੱਚ ਬਹੁਤ ਸਮਾਂ ਨਹੀਂ ਕੱਟ ਸਕਦੇ। ਜ਼ਾਲਮ, ਬੁੱਚੜ ਅਤੇ ਨਿਰਦਈ ਬੰਦੇ ਇੱਥੇ ਵੱਡੀ ਗਿਣਤੀ ਵਿੱਚ ਹੋਣ ਕਰਕੇ ਇੱਥੋਂ ਦਾ ਮਾਹੌਲ ਨਰਕ ਵਰਗਾ ਬਣ ਜਾਂਦਾ ਹੈ। ਅਪਰਾਧੀ ਅਤੇ ਸਿੱਖ ਵਿਰੋਧੀ ਸੋਚ ਇੱਥੇ ਪ੍ਰਧਾਨ ਹੁੰਦੀ ਹੈ। ਇਹ ਸਿੱਖਾਂ ਵਿਰੁੱਧ ਲੜਾਈ ਦੇ ਵੱਡੇ ਕੇਂਦਰ ਸਨ, ਜਿੱਥੋਂ ਸਾਰਾ ਕੁਝ ਕਾਬੂ ਤੇ ਪ੍ਰਭਾਵਿਤ ਕੀਤਾ ਜਾਂਦਾ ਸੀ। ਖਾੜਕੂਆਂ ਵਿੱਚੋਂ ਬਹੁਤਿਆਂ ਨੇ ਇੱਥੋਂ ਦੇ ਦਰਸ਼ਨ ਕੀਤੇ ਹੁੰਦੇ ਸੀ। ਕਈ ਵਾਰ ਕਹਿੰਦੇ ਵੀ ਵਿਚਾਰ ਵਟਾਂਦਰੇ ਦੌਰਾਨ ਇਸ ਬਾਰੇ ਗੱਲ ਹੁੰਦੀ ਸੀ ਤੇ ਕਈ ਵਾਰੀ ਸਲਾਹ ਬਣੀ ਕਿ ਕਿਸੇ ਸੀ ਆਈ ਏ ਸਟਾਫ ਤੇ ਹਮਲਾ ਕਰਕੇ ਉੱਥੋਂ ਦੇ ਸਾਰੇ ਮੁਲਾਜ਼ਮ ਮਾਰ ਦਿੱਤੇ ਜਾਣ, ਅਸਲਾ ਲੁੱਟ ਲਿਆ ਜਾਵੇ ਤੇ ਬੰਦੀ ਛੁਡਾ ਲਏ ਜਾਣ। ਇਸ ਸੰਬੰਧੀ ਸਾਡੇ ਵਿੱਚ ਕਈ ਵਾਰ ਗੱਲ ਹੋਈ ਤੇ ਯੋਜਨਾ ਵੀ ਬਣੀ ਤੇ ਕਈ ਵਾਰ ਸਮਾਨ ਤੇ ਬੰਦੇ ਵੀ ਇਕੱਠੇ ਕੀਤੇ, ਪਰ ਗੱਲ ਕਦੇ ਸਿਰੇ ਨਾ ਲੱਗੀ। ਸੀ ਆਈ ਏ ਸਟਾਫ ਦੇ ਬਾਹਰੋਂ ਤਾਂ ਕਈ ਵਾਰ ਸਿੰਘਾਂ ਨੇ ਹਮਲੇ ਕੀਤੇ ਸਨ, ਜਿਵੇਂ ਤਰਨਤਾਰਨ, ਮਖੂ, ਜੰਡਿਆਲਾ, ਥਾਣਾ ਮਹਿਣਾ ਤੇ ਕੁਝ ਹੋਰ ਤੱਕ ਹੀ ਸੀਮਿਤ ਰਹੇ। ਜਦੋਂ ਲੁਧਿਆਣੇ ਬੈਂਕ ਦਾ ਕੰਮ ਸਫਲ ਹੋਇਆ ਤਾਂ ਉਸ ਤੋਂ ਬਾਅਦ ਲਾਭ ਸਿੰਘ, ਹਰਜਿੰਦਰ ਸਿੰਘ ਜਿੰਦਾ ਤੇ ਚਰਨਜੀਤ ਸਿੰਘ ਨੇ ਇਸ ਯੋਜਨਾ ਤੇ ਕਾਫੀ ਕੰਮ ਕੀਤਾ। ਕਹਿੰਦੇ ਸਮਾਨ ਤੇ ਬੰਦੇ ਵੀ ਇਕੱਠੇ ਕੀਤੇ, ਪਰ ਕੰਮ ਨਹੀਂ ਬਣਿਆ। ਫਿਰ ਕਮਰਜੀਤ ਸਿੰਘ ਸੁਲਤਾਨਵਿੰਡ, ਗੁਰਜੰਟ ਸਿੰਘ ਤੇ ਚਰਨਜੀਤ ਸਿੰਘ ਨੇ ਵੀ ਇਸ ਸੰਬੰਧੀ ਵਿਉਂਤਬੰਦੀ ਕੀਤੀ ਕਿ ਇਹ ਕੰਮ ਰਲ ਮਿਲ ਕੇ ਕੀਤਾ ਜਾਵੇ। ਇਸ ਬਾਰੇ ਵੀ ਕਈ ਬੈਠਕਾਂ ਤੇ ਕੋਸ਼ਿਸ਼ਾਂ ਹੋਈਆਂ, ਪਰ ਹਰ ਪਤਾ ਨਹੀਂ ਕਿਉਂ ਇਹ ਕੰਮ ਕਿਤੇ ਵੀ ਅੰਜਾਮ ਨੂੰ ਨਹੀਂ ਪਹੁੰਚਿਆ। ਯੋਜਨਾ ਇਹ ਸੀ ਕਿ ਪੁਲਿਸ ਦੀ ਵਰਦੀ ਵਿੱਚ ਦੋ ਤਿੰਨ ਗੱਡੀਆਂ ਵਿੱਚ ਤਫਤੀਸ਼ੀ ਕੇਂਦਰ ਵਿੱਚ ਜਾਇਆ ਜਾਵੇ ਤੇ ਫਿਰ ਇੱਕਦਮ ਸਭ ਪਾਸੇ ਹਮਲਾ ਕਰ ਦਿੱਤਾ ਜਾਵੇ। ਕੁਝ ਮਿੰਟਾਂ ਵਿੱਚ ਹੀ ਗੋਲਾਬਾਰੀ ਕਰਕੇ ਫਿਰ ਉੱਥੋਂ ਨਿਕਲਿਆ ਜਾਵੇ। ਗੁਰਜੰਟ ਸਿੰਘ ਹੋਰਾਂ ਨੇ ਲੁਧਿਆਣੇ ਸੀ ਆਈ ਏ ਸਟਾਫ ਦੀ ਕਾਫੀ ਘੋਖ ਕਰਵਾਈ ਸੀ। ਇਹ ਕੰਮ ਉਹਦਾ ਮਨਪਸੰਦ ਸੀ ਤੇ ਉਹ ਆਪ ਕਰਨਾ ਚਾਹੁੰਦਾ ਸੀ ਇਹ ਕੰਮ, ਪਰ ਇੱਕ ਆਗੂ ਵਜੋਂ ਉਸ ਦੀ ਅਹਿਮੀਅਤ ਕਰਕੇ ਕੋਈ ਉਸ ਨੂੰ ਇਸ ਵਿੱਚ ਸ਼ਾਮਲ ਨਹੀਂ ਸੀ ਕਰਨਾ ਚਾਹੁੰਦਾ। ਮੇਰੇ ਨਾਲ ਉਸ ਨੇ ਕਈ ਵਾਰ ਗੱਲ ਕੀਤੀ ਕਿ ਇਹ ਕੰਮ ਬਿਲਕੁਲ ਮੁਮਕਿਨ ਹੈ ਤੇ ਉਹ ਸੌਖਿਆਂ ਹੀ ਇਸ ਨੂੰ ਸਿਰੇ ਚੜ੍ਹਾ ਸਕਦੇ ਨੇ। ਜਿਸ ਤਰੀਕੇ ਨਾਲ ਅਸੀਂ ਇਹ ਕੰਮ ਕਰਨਾ ਚਾਹੁੰਦੇ ਸੀ, ਉਸ ਤਰ੍ਹਾਂ ਅਸੀਂ ਕਰ ਨਾ ਸਕੇ।
ਇਹ ਮਨ ਦੀ ਰੀਝ ਉਵੇਂ ਹੀ ਰਹਿ ਗਈ। ਗੁਰਜੰਟ ਸਿੰਘ ਜਦੋਂ ਲੁਧਿਆਣੇ ਵਿੱਚ ਸ਼ਹੀਦ ਹੋਇਆ, ਉਦੋਂ ਵੀ ਉਹ ਲੁਧਿਆਣੇ ਸੀ ਆਈ ਏ ਸਟਾਫ ਉੱਤੇ ਹਮਲੇ ਬਾਰੇ ਹੀ ਵਿਉਂਤਬੰਦੀ ਕਰ ਰਿਹਾ ਸੀ, ਭਾਵੇਂ ਕਿ ਇਸ ਵਾਰ ਉਹ ਬਾਰੂਦ ਨਾਲ ਲੱਦਿਆ ਟਰੱਕ ਧੱਕੇ ਨਾਲ ਅੰਦਰ ਵਾੜਨ ਦੀ ਵਿਉਂਤ ਬਣਾ ਰਿਹਾ ਸੀ। ਜਦੋਂ ਸਾਡੇ ਅਤੇ ਦੁਸ਼ਮਣ ਦੇ ਬਚਣ ਦੀਆਂ ਘਟਨਾਵਾਂ ਨੂੰ ਉਸ ਵੇਲੇ ਦੀ ਥਾਂ ਇੱਕ ਦੂਰੀ ਤੋਂ ਵੇਖਦੇ ਹਾਂ ਤਾਂ ਮੁੜ ਇਹੋ ਮਹਿਸੂਸ ਹੁੰਦਾ ਹੈ ਕਿ ਦੁਨੀਆ ਦੀ ਨਜ਼ਰ ਵਿੱਚ ਭਾਵੇਂ ਇਹਨਾਂ ਘਟਨਾਵਾਂ ਦੀਆਂ ਸੌ ਵਿਆਖਿਆਵਾਂ ਹੋਣ, ਪਰ ਅਸਲ ਵਿੱਚ ਇਹੋ ਗੱਲ ਮੂਲ ਹੈ ਕਿ ਮਾਰਨ ਰੱਖਣ ਵਾਲਾ ਉਹੀ ਹੈ ਜਿਸ ਦੇ ਨਿਸ਼ਚੇ ਨਾਲ ਅਸੀਂ ਜੰਗ ਲੜ ਰਹੇ ਸੀ। ਇਸੇ ਤਰ੍ਹਾਂ ਕਹਿੰਦੇ ਵੀ ਜਦੋਂ ਅਸੀਂ ਪਹਿਲੀ ਵਾਰ ਦਿੱਲੀ ਰਹੇ ਤਾਂ ਸਿੱਖ ਨਸਲਕੁਸ਼ੀ ਨਾਲ ਸੰਬੰਧਿਤ ਦੋ ਦੋਸ਼ੀਆਂ ਨੂੰ ਸੋਧਣ ਦੇ ਨਾਲ-ਨਾਲ ਅਸੀਂ ਹੋਰ ਵੀ ਕਈ ਦੋਸ਼ੀਆਂ ਦਾ ਪਿੱਛਾ ਵੀ ਕੀਤਾ ਸੀ ਤੇ ਉਹਨਾਂ ਦੀ ਖੋਜ ਕੀਤੀ ਸੀ। ਇਹਨਾਂ ਵਿੱਚ ਇੱਕ ਦਾ ਦੱਖਣੀ ਦਿੱਲੀ ਦਾ ਯੂਥ ਕਾਂਗਰਸ ਆਗੂ ਸੀ, ਸ਼ਾਇਦ ਉਸ ਦਾ ਨਾਂ ਸਤਵੀਰ ਸਿੰਘ ਸੀ। ਉਸ ਨੇ ਉਸ ਇਲਾਕੇ ਵਿੱਚ ਕਤਲੇਆਮ ਵਿੱਚ ਵੱਡੀ ਭੂਮਿਕਾ ਨਿਭਾਈ ਸੀ। ਉਸ ਵਕਤ ਇਸ ਦੀ ਉਮਰ ਕੋਈ ਪੱਚੀ ਛੱਬੀ ਸਾਲ ਹੋਵੇਗੀ ਤੇ ਇਲਾਕੇ ਵਿੱਚ ਇਸ ਦੀ ਕਾਫੀ ਚਰਚਾ ਸੀ। ਇਸ ਬਾਰੇ ਸਾਨੂੰ ਸੁਰਜੀਤ ਸਿੰਘ ਪੈਂਟੇ ਨੇ ਕਹਿੰਦੇ ਵੀ ਦੱਸਿਆ ਸੀ। ਲਲਤ ਮਾਕਨ ਅਤੇ ਅਰਜਨ ਦਾਸ ਉੱਤੇ ਹਮਲੇ ਵਿੱਚ ਵੀ ਸੁਰਜੀਤ ਸਿੰਘ ਤੇ ਉਸ ਦੇ ਪਰਿਵਾਰ ਦਾ ਬਹੁਤ ਯੋਗਦਾਨ ਰਿਹਾ ਸੀ ਤੇ ਉਹਨਾਂ ਦੇ ਭਰਵੇਂ ਯੋਗਦਾਨ ਕਾਰਨ ਹੀ ਇਹ ਕੰਮ ਸਿਰੇ ਚੜ੍ਹ ਸਕਿਆ। ਪੈਂਟੇ ਦੀ ਮਾਤਾ ਨਿਰਮਲ ਸਿੰਘ ਨਿੰਮੇ ਦੀ ਭੈਣ ਹੈ ਤੇ ਹਰਜਿੰਦਰ ਸਿੰਘ ਜਿੰਦੇ ਦੀ ਵੀ ਭੈਣ ਲੱਗਦੀ ਸੀ। ਸਾਡੀ ਸਾਰਿਆਂ ਦੀ ਵੀ ਉਹ ਭੈਣ ਬਣ ਗਈ ਸੀ। ਸੁਰਜੀਤ ਸਿੰਘ ਪੈਂਟਾ ਉਦੋਂ ਨੌਵੀਂ ਦਸਵੀਂ ਵਿੱਚ ਪੜ੍ਹਦਾ ਸੀ। ਇਸ ਦੇ ਰਾਹੀਂ ਖਾਲਸਾ ਕਾਲਜ ਦਾ ਇੱਕ ਨੌਜਵਾਨ ਸਾਡੇ ਸੰਪਰਕ ਵਿੱਚ ਆਇਆ, ਜਿਸ ਨੇ ਸਾਨੂੰ ਇਸ ਕਾਂਗਰਸੀ ਆਗੂ ਬਾਰੇ ਦੱਸਿਆ ਜੋ ਖਾਲਸਾ ਕਾਲਜ ਵਿੱਚ ਆਇਆ ਕਰਦਾ ਸੀ ਤੇ ਇਸ ਨਾਲ ਦੋ ਸਿਪਾਹੀ ਹੁੰਦੇ ਸਨ। ਕਹਿੰਦੇ ਉਸ ਕੋਲ ਪਿਸਤੌਲ ਵੀ ਹੁੰਦਾ ਸੀ। ਅਸੀਂ ਇਸ ਨੂੰ ਕਈ ਵਾਰ ਵੇਖਿਆ ਸੀ ਤੇ ਇੱਕ ਦਿਨ ਹਰਜਿੰਦਰ ਜਿੰਦਾ, ਸੁੱਖਾ, ਮੈਂ ਅਤੇ ਬਲਜਿੰਦਰ ਸਿੰਘ ਅਸੀਂ ਕਹਿੰਦੇ ਵੀ ਛੋਟੇ ਹਥਿਆਰ ਤੇ ਇੱਕ ਸਟੇਨ ਲੈ ਕੇ ਉੱਥੇ ਚਲੇ ਗਏ। ਸਿਆਲਾਂ ਦਾ ਦਿਨ ਸੀ, ਕਹਿੰਦੇ ਵੀ ਅਸੀਂ ਚਾਰੇ ਬਾਹਰ ਮੈਦਾਨ ਵਿੱਚ ਬੈਠ ਗਏ। ਸਟੇਨ ਸਾਡੀ ਗੱਡੀ ਵਿੱਚ ਸੀ। ਉਹ ਬੰਦਾ ਆਇਆ ਤੇ ਉਸ ਨਾਲ ਦੋ ਪਿਸਤੌਲ ਵਾਲੇ ਬੰਦੇ ਵੀ ਅੰਦਰ ਆਏ। ਉਹ ਮੈਦਾਨ ਵਿੱਚ ਹੀ ਕੁਝ ਮੁੰਡੇ ਕੁੜੀਆਂ ਨੂੰ ਲੈ ਕੇ ਬੈਠ ਗਿਆ ਤੇ ਚਾਹ ਪੀਣ ਲੱਗ ਪਿਆ ਉਹ। ਅਸੀਂ ਵੀ ਕਹਿੰਦੇ ਵੀ ਚਾਹ ਮੰਗਵਾ ਲਈ ਤੇ ਉਹਨਾਂ ਦੇ ਨੇੜੇ ਜਾ ਕੇ ਬੈਠ ਗਏ। ਕੰਮ ਕਹਿੰਦਾ ਵੀ ਬਹੁਤ ਸੌਖਾ ਸੀ, ਸਟੇਨ ਦੀ ਕੋਈ ਜ਼ਰੂਰਤ ਨਹੀਂ ਸੀ ਪੈਣੀ। ਸਾਡੇ ਚਾਰਾਂ ਕੋਲ ਸ਼ਸਤਰ ਹੈਗੇ ਸਨ। ਅਸੀਂ ਕਾਰ ਪਹਿਲਾਂ ਹੀ ਇੱਕ ਗਲੀ ਵਿੱਚ ਲਗਾ ਦਿੱਤੀ ਸੀ ਜਿੱਥੇ ਅਸੀਂ ਕਾਲਜ ਦੀ ਕੰਧ ਟੱਪ ਕੇ ਸੌਖਿਆਂ ਹੀ ਪਹੁੰਚ ਜਾਂਦੇ। ਅਸੀਂ ਚਾਹ ਖਤਮ ਕਰ ਲਈ। ਮੌਸਮ ਕਾਫੀ ਠੰਡਾ ਸੀ ਉਦੋਂ। ਧੁੱਪੇ ਮੈਦਾਨ ਵਿੱਚ ਕਾਫੀ ਵਿਦਿਆਰਥੀ ਬੈਠੇ ਸਨ ਤੇ ਅਸੀਂ ਵੀ ਉਹਨਾਂ ਵਿੱਚ ਵਿਦਿਆਰਥੀ ਲੱਗ ਰਹੇ ਸਾਂ। ਸੁੱਖਾ ਉੱਠ ਕੇ ਚਾਹ ਵਾਲੇ ਨੂੰ ਪੈਸੇ ਦੇਣ ਗਿਆ ਤੇ ਉਸਨੇ ਵਾਪਸ ਆਉਂਦਿਆਂ ਸਿਪਾਹੀ ਕੋਲ ਆ ਕੇ ਉਸ ਨੂੰ ਕਾਬੂ ਕਰਨਾ ਸੀ ਤੇ ਅਸੀਂ ਇੱਕਦਮ ਸਤਵੀਰ ਨੂੰ ਕਾਬੂ ਕਰ ਲੈਣਾ ਸੀ। ਬਾਕੀ ਲੋਕਾਂ ਨੇ ਤਾਂ ਭੱਜ ਹੀ ਜਾਣਾ ਸੀ। ਸਾਡੇ ਵਿੱਚੋਂ ਹਮਲਾ ਸਦਾ ਹੀ ਸੁੱਖਾ ਜਾਂ ਸੁਖਵਿੰਦਰ ਸਿੰਘ ਛਿੰਦੂ ਸ਼ੁਰੂ ਕਰਦੇ ਹੁੰਦੇ ਸੀ। ਸੁਖਦੇਵ ਸਿੰਘ ਸੁੱਖਾ ਵਾਪਸ ਆ ਰਿਹਾ ਸੀ ਕਿ ਪੁਲਿਸ ਦੀ ਗੱਡੀ, ਜਿਸ ਵਿੱਚ ਹਥਿਆਰਬੰਦ ਪੁਲਿਸ ਵਾਲੇ ਸਨ, ਕਾਲਜ ਦੇ ਅੰਦਰ ਆ ਕੇ ਖੜ੍ਹ ਗਈ। ਉਹ ਪਤਾ ਨਹੀਂ ਕਿਉਂ ਆਏ ਤੇ ਕਾਫੀ ਸਮਾਂ ਉੱਥੇ ਖੜ੍ਹੇ ਰਹੇ। ਅਸੀਂ ਵੀ ਉਵੇਂ ਹੀ ਬੈਠੇ ਰਹੇ, ਪਰ ਇਸ ਦੌਰਾਨ ਉਹ ਦੁਸ਼ਟ ਉੱਠ ਕੇ ਚਲਿਆ ਗਿਆ। ਕਹਿੰਦੇ ਇਸ ਤਰ੍ਹਾਂ ਕੁਦਰਤ ਨੇ ਕਹਿੰਦੇ ਵੀ ਉਸ ਨੂੰ ਮੌਤ ਦੇ ਬਹੁਤ ਨੇੜਿਓਂ ਬਚਾ ਲਿਆ। ਫਿਰ ਅਸੀਂ ਇਹ ਕੰਮ ਅੱਗੇ ਪਾ ਦਿੱਤਾ ਕਿ ਪਹਿਲਾਂ ਮੇਠ ਵਾਲਾ ਕੰਮ ਕਰੀਏ, ਇਸ ਤੋਂ ਤਾਂ ਜਦੋਂ ਮਰਜ਼ੀ ਲੈ ਲਈਏ, ਪਰ ਮੁੜ ਕੇ ਇਹ ਬਚ ਹੀ ਗਿਆ ਕਹਿੰਦੇ। ਇਸੇ ਤਰ੍ਹਾਂ ਕਹਿੰਦੇ ਵੀ ਇੱਕ ਵਾਰ ਲੁਧਿਆਣੇ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦੇ ਕੋਲ ਲਿਬਰੇਸ਼ਨ ਫੋਰਸ ਵਾਲਿਆਂ ਨੇ ਪੁਲਿਸ ਵਾਲਿਆਂ ਲਈ ਬੰਬ ਲਾਇਆ ਸੀ।
ਸੜਕ ਤੇ ਇੱਕ ਪੁਲੀ ਦੇ ਹੇਠ ਬਰੂਦ ਲਾਇਆ ਗਿਆ ਤੇ ਤਾਰ ਰਾਹੀਂ ਬੈਟਰੀ ਨਾਲ ਜੋੜਿਆ ਗਿਆ। ਪੁਲਿਸ ਬਿਲਕੁਲ ਸਿੰਘਾਂ ਦੇ ਜਾਲ ਵਿੱਚ ਫਸ ਗਈ ਸੀ। ਐਸਐਸਪੀ ਸੈਣੀ, ਇੰਸਪੈਕਟਰ ਮਨਮੋਹਨ ਸਿੰਘ ਤੇ ਗੁਰਮੀਤ ਪਿੰਕੀ ਉਸ ਥਾਂ ਤੇ ਆ ਕੇ ਕਾਫੀ ਸਮਾਂ ਖੜੇ ਰਹੇ, ਪਰ ਉਹਨਾਂ ਦੀ ਕਿਸਮਤ ਕਹਿੰਦੇ ਵੀ ਚੰਗੀ ਸੀ ਕਿ ਰਾਤ ਨੂੰ ਕੋਈ ਚੂਹਾ ਤਾਰ ਕੁੱਤਰ ਗਿਆ ਤੇ ਬਰੂਦ ਨੂੰ ਕਰੰਟ ਨਹੀਂ ਮਿਲਿਆ। ਇਸ ਤਰ੍ਹਾਂ ਇਹ ਤਿੰਨੋਂ ਹੀ ਅਫਸਰ ਉਸ ਦਿਨ ਬਚ ਗਏ। ਬਾਅਦ ਵਿੱਚ ਉਹਨਾਂ ਨੂੰ ਇਸ ਜਾਲ ਬਾਰੇ ਪਤਾ ਵੀ ਲੱਗ ਗਿਆ ਸੀ। ਕਹਿੰਦੇ ਲੁਧਿਆਣੇ ਵਿੱਚ ਪੁਲਿਸ ਦਾ ਇੱਕ ਹੋਰ ਐਸਪੀ ਬੀ ਐਸ ਗਿੱਲ ਸਿੰਘਾਂ ਖਿਲਾਫ ਬਹੁਤ ਵੱਧ ਚੜ੍ਹ ਕੇ ਕੰਮ ਕਰ ਰਿਹਾ ਸੀ। ਉਸ ਨੇ ਕਈ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਸੀ। ਲਿਬਰੇਸ਼ਨ ਫੋਰਸ ਦੇ ਰਣਧੀਰ ਸਿੰਘ ਧੀਰਾ, ਡਾਕਟਰ ਹਰੀ ਸਿੰਘ ਅਤੇ ਡਾਕਟਰ ਪ੍ਰੀਤਮ ਸਿੰਘ ਸੇਖੋਂ ਅਤੇ ਹੋਰ ਸਿੰਘਾਂ ਨੂੰ ਉਸ ਦੇ ਬਾਰੇ ਇੱਕ ਅਹਿਮ ਸੂਹ ਮਿਲੀ। ਉਹ ਮਹੀਨੇ ਵਿੱਚ ਇੱਕ ਵਾਰ ਦਿੱਲੀ ਆਪਣੇ ਰਿਸ਼ਤੇਦਾਰ ਕੋਲ ਸਿਰਫ ਇੱਕ ਸਿਪਾਹੀ ਨਾਲ ਹੀ ਮਰੂਤੀ ਕਾਰ ਵਿੱਚ ਜਾਂਦਾ ਹੁੰਦਾ ਸੀ। ਉੱਥੇ ਜਾ ਕੇ ਉਹ ਪਹਿਰੇ ਤੇ ਪਰੇ ਹੋ ਕੇ ਇੱਕ ਦੋ ਦਿਨ ਮੌਜ ਮਸਤੀ ਕਰਦਾ ਸੀ ਤੇ ਫਿਰ ਵਾਪਸ ਆ ਜਾਂਦਾ ਸੀ। ਜਿੱਥੇ ਜਾਂਦਾ ਸੀ ਉਸ ਥਾਂ ਇਹਨਾਂ ਸਿੰਘਾਂ ਦਾ ਕੋਈ ਸੂਤਰ ਸੀ ਜੋ ਇਹਨਾਂ ਨੂੰ ਦੱਸ ਦਿੰਦਾ ਸੀ। ਕਈ ਵਾਰ ਇਹ ਸਿੰਘ ਟਰੱਕ ਲੈ ਕੇ ਜੀਟੀ ਰੋਡ ਤੇ ਖੜ੍ਹਦੇ ਰਹੇ ਕਿ ਦਿੱਲੀ ਤੋਂ ਆਉਣ ਬਾਰੇ ਫੋਨ ਤੇ ਖਬਰ ਆਵੇਗੀ, ਪਰ ਹਰ ਵਾਰ ਕੋਈ ਨਾ ਕੋਈ ਵਿਘਨ ਪੈਂਦਾ ਰਿਹਾ। ਇਹ ਅਫਸਰ ਕਈ ਵਾਰ ਉੱਥੇ ਗਿਆ ਤੇ ਸਿੰਘ ਰਾਹ ਵਿੱਚ ਵਾਪਸ ਆਉਂਦੇ ਨੂੰ ਘੇਰਨ ਲਈ ਸਾਰਾ ਸਾਰਾ ਦਿਨ ਖੜ੍ਹੇ ਰਹਿੰਦੇ, ਪਰ ਉਹਨਾਂ ਨੂੰ ਸਹੀ ਮੌਕਾ ਹੀ ਨਹੀਂ ਮਿਲਿਆ। ਦਿੱਲੀ ਵਿੱਚ ਹੀ ਜਮਨਾ ਪਾਰ ਦੇ ਇਲਾਕੇ ਵਿੱਚ ਇੱਕ ਹੋਰ ਕਾਂਗਰਸੀ ਸੀ ਜੋ ਡਾਕਟਰ ਵੀ ਸੀਗਾ। ਉਸ ਨੇ ਉਸ ਇਲਾਕੇ ਵਿੱਚ ਜੋ ਕਤਲੇਆਮ ਹੋਇਆ ਉਸ ਵਿੱਚ ਮੁੱਖ ਭੂਮਿਕਾ ਨਿਭਾਈ ਸੀ। ਇਹਦੀ ਡਾਕਟਰੀ ਦੀ ਦੁਕਾਨ ਬਾਜ਼ਾਰ ਵਿੱਚ ਸੀ ਤੇ ਘਰ ਦੇ ਨੇੜੇ ਤੇੜੇ ਹੀ ਸੀ। ਉਹਨਾਂ ਦਿਨਾਂ ਵਿੱਚ ਇਸ ਨੂੰ ਸੁਰੱਖਿਆ ਮਿਲਿਆ ਹੋਈ ਸੀ ਤੇ ਬਾਜ਼ਾਰ ਵਿੱਚ ਵੀ ਸਦਾ ਪੁਲਿਸ ਰਹਿੰਦੀ ਸੀ। ਡਾਕਟਰ ਦਾ ਉਸ ਇਲਾਕੇ ਵਿੱਚ ਬਦਮਾਸ਼ੀ ਵਾਲਾ ਦਬਦਬਾ ਸੀ। ਬਹੁਤ ਲੋਕ ਇਸ ਨਾਲ ਜੁੜੇ ਹੋਏ ਸਨ। ਉਸ ਵਕਤ ਅਸੀਂ ਇਸ ਉੱਪਰ ਵੀ ਕਾਫੀ ਸਮਾਂ ਲਾਇਆ। ਇਹਦੇ ਘਰ ਤੇ ਦੁਕਾਨ ਨੂੰ ਦੇਖਿਆ, ਉਹਦੀ ਰਾਖੀ ਕਰਨ ਵਾਲੇ ਬੰਦਿਆਂ ਨੂੰ ਦੇਖਿਆ ਤੇ ਇਸ ਨਤੀਜੇ ਤੇ ਪਹੁੰਚੇ ਕਿ ਇਸ ਦਾ ਕੰਮ ਕਰਨਾ ਕਾਫੀ ਔਖਾ ਹੈ, ਕਿਉਂਕਿ ਉਹ ਸਦਾ ਲੋਕਾਂ ਵਿੱਚ ਰਹਿੰਦਾ ਸੀ ਜਿਹੜੇ ਹਥਿਆਰਬੰਦ ਵੀ ਸਨ ਅਤੇ ਇਸ ਦੇ ਵਫਾਦਾਰ ਵੀ ਸਨ। ਇਸ ਦੇ ਨਾਲ ਹੋਰ ਕਈਆਂ ਨੂੰ ਮਾਰਨਾ ਪਵੇਗਾ ਤੇ ਇੱਥੇ ਬੰਦੇ ਵੀ ਜ਼ਿਆਦਾ ਤੇ ਹਥਿਆਰ ਵੀ ਹੋਰ ਚਾਹੀਦੇ ਸਨ। ਇਸ ਕਰਕੇ ਅਸੀਂ ਕੁਝ ਸਮੇਂ ਲਈ ਇਸ ਦਾ ਮਸਲਾ ਅੱਗੇ ਪਾ ਦਿੱਤਾ। ਇੰਸਪੈਕਟਰ ਸੰਤ ਕੁਮਾਰ ਦਾ ਨਾਂ ਕਹਿੰਦੇ ਵੀ ਬੁੱਚੜ ਪੁਲਸੀਆਂ ਵਿੱਚ ਮੋਹਰਲੀ ਕਤਾਰਾਂ ਵਿੱਚ ਆਉਂਦਾ ਸੀ। ਇਸ ਨੇ ਸੈਂਕੜੇ ਹੀ ਘਰ ਉਜਾੜੇ ਤੇ ਸ਼ਹੀਦ ਕੀਤੇ ਸੀ ਸਿੰਘ। ਇਸ ਉੱਪਰ ਕਈ ਵਾਰ ਹਮਲੇ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਇਹ ਵੀ ਕਿਸਮਤ ਦਾ ਬੜਾ ਧਨੀ ਸੀ। ਜਦੋਂ ਇਹ ਰਾਏਕੋਟ ਤੈਨਾਤ ਸੀ ਤਾਂ ਚਰਨਜੀਤ ਸਿੰਘ ਤਲਵੰਡੀ ਆਪਣੇ ਨਾਲ ਬਾਬਾ ਧੰਨਾ ਸਿੰਘ, ਅਵਤਾਰ ਸਿੰਘ ਨੂੰ ਲੈ ਕੇ ਉੱਥੇ ਗਿਆ ਤੇ ਅੱਗੋਂ ਇਹਨਾਂ ਨੂੰ ਦਰਸ਼ਨ ਸਿੰਘ ਤਖਾਣ ਬੱਧ, ਅਜਮੇਰ ਸਿੰਘ ਡੱਲਾ ਅਤੇ ਮਨੋਹਰ ਸਿੰਘ ਧੀਰੇ ਹੋਰੀ ਮਿਲ ਗਏ। ਇਹਨਾਂ ਨੇ ਸਾਂਝੇ ਰੂਪ ਵਿੱਚ ਇਸ ਕੰਮ ਵਿੱਚ ਕਾਫੀ ਮਿਹਨਤ ਕੀਤੀ। ਸਾਰੇ ਸਿੰਘ ਵੀਹ ਪੱਚੀ ਦਿਨ ਲਗਾਤਾਰ ਵੱਖ-ਵੱਖ ਥਾਵਾਂ ਤੇ ਘਾਤ ਲਾ ਕੇ ਇਸ ਨੂੰ ਉਡੀਕਦੇ ਰਹੇ, ਪਰ ਹਰ ਵਾਰ ਕੋਈ ਨਾ ਕੋਈ ਕਾਰਨ ਬਣ ਜਾਂਦਾ ਤੇ ਇਹ ਮੌਕੇ ਤੇ ਨਾ ਪਹੁੰਚਦਾ। ਉਹਦੀ ਉਡੀਕ ਕਰਦਿਆਂ ਪੰਦਰਾਂ ਕੁ ਦਿਨ ਹੋਏ ਸਨ ਕਿ ਮੈਂ ਅਤੇ ਡਾਕਟਰ ਗੁਰਪ੍ਰੀਤ ਸਿੰਘ ਇਹਨਾਂ ਕੋਲ ਪਹੁੰਚ ਗਏ।
ਰਾਏਕੋਟ ਦੇ ਨੇੜੇ ਤੇੜੇ ਸਭ ਪਾਸੇ ਬਹੁਤ ਠਾਰਾਂ ਸਨ। ਅਸੀਂ ਰਾਤ ਨੂੰ ਦਾੜਾ ਮੰਡੀ ਵਿੱਚ ਮਿਲੇ ਤੇ ਕਾਫੀ ਸਮਾਂ ਗੱਲਾਂ ਬਾਤਾਂ ਕਰਦੇ ਰਹੇ। ਬਹੁਤ ਚੰਗਾ ਮਾਹੌਲ ਸੀ ਤੇ ਬੜੇ ਚਿਰ ਬਾਅਦ ਸਾਰੇ ਇਕੱਠੇ ਹੋਏ ਸਨ। ਸਾਰਿਆਂ ਨੂੰ ਲੱਗ ਰਿਹਾ ਸੀ ਕਿ ਇੰਨੇ ਵੱਡੇ ਨਾਵਾਂ ਵਾਲੇ ਸਿੰਘ ਇੱਕੋ ਕੰਮ ਵਿੱਚ ਇਕੱਠੇ ਹੋਏ ਹਨ, ਪਰ ਉਹ ਕਿਸੇ ਨਾ ਕਿਸੇ ਕਾਰਨ ਕਰਕੇ ਅੱਗੇ ਪਈ ਜਾ ਰਿਹਾ ਸੀ ਕੰਮ। ਚਰਨਜੀਤ ਸਿੰਘ ਤਲਵੰਡੀ ਅਤੇ ਦਰਸ਼ਨ ਸਿੰਘ ਡੱਲਾ ਹਾਸਾ ਮਜ਼ਾਕ ਕਰਨ ਲੱਗ ਪਏ ਕਿ ਇਸ ਪੁਲਸੀਏ ਦਾ ਯਮਰਾਜ ਨਾਲ ਕੋਈ ਸਮਝੌਤਾ ਹੋਇਆ ਲੱਗਦਾ ਹੈ। ਜਿਸ ਦਿਨ ਅਸੀਂ ਪਹੁੰਚੇ ਉਸ ਦਿਨ ਸਿੰਘਾਂ ਕੋਲ ਇਹ ਸੂਚਨਾ ਸੀ ਕਿ ਇਸ ਨੇ ਸਵੇਰੇ ਚਾਰ ਵਜੇ ਛਾਪਾ ਮਾਰਨ ਜਾਣਾ ਹੈ। ਅਸੀਂ ਸਕੂਲ ਦੇ ਨੇੜੇ ਹੀ ਇਸ ਤੇ ਘਾਤ ਲਾਉਣੀ ਸੀ। ਉਸ ਦਿਨ ਫੇਰ ਅੰਦਰੋਂ ਸੁਨੇਹਾ ਆ ਗਿਆ ਕਿ ਅੱਜ ਫੇਰ ਇਸ ਨੇ ਜਾਣਾ ਅੱਗੇ ਕਰ ਦਿੱਤਾ ਹੈ ਤੇ ਇਹ ਸੁਣ ਕੇ ਅਸੀਂ ਫੇਰ ਨੇੜੇ ਆਪਣੀਆਂ ਅਠਾਰਾਂ ਤੇ ਚਲੇ ਗਏ। ਅਗਲੇ ਦਿਨ ਮੈਂ ਵਾਪਸ ਚੰਡੀਗੜ੍ਹ ਆ ਗਿਆ, ਪਰ ਇਹ ਸਿੰਘ ਦਸ ਕੁ ਦਿਨ ਉੱਥੇ ਹੋਰ ਰਹੇ। ਪਰ ਹੈਰਾਨੀ ਤੇ ਮਾਯੂਸੀ ਦੀ ਗੱਲ ਸੀ ਕਿ ਕਿਸੇ ਵੀ ਤਰ੍ਹਾਂ ਗੱਲ ਨਹੀਂ ਬਣ ਸਕੀ। ਹਾਲਾਂਕਿ ਹਮਲਿਆਂ ਦੌਰਾਨ ਅਤੇ ਸ਼ਹਾਦਤ ਦੌਰਾਨ ਕਦੇ ਇੰਜ ਮਾਯੂਸੀ ਨਹੀਂ ਸੀ ਹੁੰਦੀ, ਪਰ ਫੇਰ ਵੀ ਸਿੰਘਾਂ ਨੂੰ ਆਪਣੇ ਆਪ ਨੂੰ ਸਮਝਾਉਣਾ ਪੈਂਦਾ ਸੀ ਕਿ ਇਹ ਸਭ ਉਸ ਦੀ ਹੀ ਖੇਡ ਹੈ ਤੇ ਸਾਡਾ ਫਰਜ਼ ਤਾਂ ਯਤਨ ਕਰਨਾ ਹੀ ਹੈ। ਸੋ ਦੋਸਤੋ, ਇਹ ਵੇਖੋ ਕਿੰਨੇ ਖੂਬਸੂਰਤ ਕਿੱਸੇ ਨੇ ਖੜਕੂਵਾਦ ਦੇ ਕਿ ਇੱਕ ਬੰਦਾ ਮਰਨ ਨੂੰ ਲੱਗਿਆ ਹੋਇਆ ਤੇ ਦੂਜਾ ਬਚਣ ਨੂੰ ਲੱਗਿਆ ਹੋਇਆ ਹੈ ਤੇ ਕਿਹਨੇ ਮਰਨਾ ਕਿਹਨੇ ਬਚਣਾ ਹੈ ਉਹ ਤਾਂ ਪਰਮਾਤਮਾ ਦੀ ਖੇਡ ਸੀ ਉਦੋਂ। ਸੋ ਐਦਾਂ ਦੇ ਕਿੱਸੇ ਲੈ ਕੇ ਤੁਹਾਡੇ ਸਾਹਮਣੇ ਫੇਰ ਹਾਜ਼ਰ ਹੋਵਾਂਗੇ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।